ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਇਸ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆ, ਜਿਹੜੇ ਰੁੱਖਾਂ ਨੂੰ ਫੁੱਲ ਲੱਗਦੇ ਉਹਦੇ ਬਾਰੇ ਜ਼ਿਕਰ ਕਰਦਾ। ਜਿਵੇਂ ਅੱਜ ਕੱਲ੍ਹ ਗੁਲਮੋਹਰ ਨੂੰ ਫੁੱਲ ਲੱਗੇ, ਉਹਨੂੰ ਮਈ ਵਿੱਚ ਫੁੱਲ ਲੱਗੇ, ਉਹਨੂੰ ਮਈ ਟਰੀ ਵੀ ਬੋਲ ਦਿੰਦੇ ਹੈਗੇ ਆ ਗੁਲਮੋਹਰ ਨੂੰ। ਤੇ ਇਹ ਮਸ਼ਹੂਰ ਤਾਂ ਹੈਗਾ, ਜਿਵੇਂ ਆਦੀਵਾਸੀ ਲੋਕ ਹੈਗੇ ਜਿਹੜੇ ਇਹਦੇ ਜਿਹੜੇ ਫੁੱਲਾਂ ਨੂੰ ਵਰਤਦੇ ਹੈਗੇ ਆ, ਮਤਲਬ ਇਹਦੇ ਪਕੌੜੇ ਬਣਾਉਂਦੇ ਆ, ਮਤਲਬ ਉਹਦੀ ਚਾਹ ਪੀਂਦੇ ਹੈਗੇ ਆ ਇਹਦੇ ਫੁੱਲਾਂ ਦੀ। ਹੁਣ ਜ਼ਿਕਰ ਕਰਾਂਗੇ ਪਕੌੜੇ ਦਾ, ਪਿੱਛੇ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੇ। ਤਾਂ ਇਹਦੇ ਜਿਹੜੇ ਵੈਲਿਊਜ਼ ਕੀ ਆ ਫੁੱਲਾਂ ਦੀ, ਉਹਦੇ ਬਾਰੇ ਚਰਚਾ ਕਰਾਂਗੇ। ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈਗੀਆਂ ਮਤਲਬ ਇਹਦੇ ਫੁੱਲਾਂ ਦੇ ਵਿੱਚ, ਐਂਟੀ ਬੈਕਟੀਰੀਅਲ ਆ, ਮਤਲਬ ਕਹਿੰਦਾ ਡਾਇਰੀਅਲ ਹੈਗਾ, ਐਂਟੀ ਡਾਇਬੀਟਿਕ ਵੀ ਕਹਿ ਸਕਦੇ ਆਪਾਂ, ਮਤਲਬ ਸ਼ੂਗਰ ਨੂੰ ਵੀ ਠੀਕ ਕਰਦਾ ਹੈਗਾ। ਤਾਂ ਇਸ ਤੋਂ ਬਾਅਦ ਇੱਕ ਸ਼ਾਇਜੀ ਕਮਿਊਨਿਟੀ ਹੈਗੀ ਆ ਬੰਗਲਾਦੇਸ਼ ਦੀ, ਉਹ ਜੇ ਕਿਸੇ ਨੂੰ ਭਿਆਨਕ ਬੁਖਾਰ ਹੋ ਜੇ, ਕ੍ਰੋਨਿਕ ਫੀਵਰ ਹੋ ਜੇ, ਇਸ ਨੂੰ ਫੁੱਲਾਂ ਨੂੰ ਵਰਤ ਕੇ ਠੀਕ ਕਰਦੇ ਹੈਗੇ ਆ। ਉਸ ਤੋਂ ਬਾਅਦ ਸਾਡੀ ਇੱਕ ਯਨਾਡੀ ਕਮਿਊਨਿਟੀ ਹੈਗੀ ਆਂਧਰਾ ਪ੍ਰਦੇਸ਼ ਦੀ, ਉਹ ਇਹਨਾਂ ਦੇ ਫੁੱਲਾਂ ਨੂੰ ਵਰਤਦੀ ਆ। ਜੇ ਕੋਈ ਲੇਡੀਜ਼ ਦੇ ਮੈਂਸਟਰੁਅਲ ਸਾਈਕਲ 'ਚ ਕੋਈ ਦਿੱਕਤ ਆ ਜੇ, ਮਤਲਬ ਯੂਜ਼ ਕਰਦੇ ਆ ਫੁੱਲਾਂ ਨੂੰ। ਇਹ ਜਿਹੜੀ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੋਣ ਕਰਕੇ ਆਰਗਨ ਹੀਲਿੰਗ ਪ੍ਰੋਪਰਟੀਜ਼ ਵੀ ਕਹਿ ਸਕਦੇ ਆ ਜੀ। ਇਹਦੇ ਵਿੱਚ ਬਹੁਤ ਸਾਰੇ ਫਲੇਵੋਨੋਇਡਸ, ਕੈਰੋਟੀਨੋਇਡਸ, ਟੈਨਿਨਸ, ਸੈਪੋਨਿਨਸ ਹੋ ਗਏ, ਸਟੀਰੋਇਡਸ ਹੋ ਗਏ, ਐਲਕਲੋਇਡਸ ਹੋ ਗਏ, ਇਹ ਸਾਰੇ ਹੋਣ ਕਰਕੇ ਇਹਦਾ ਬਾਡੀ ਨੂੰ ਹੀਲਿੰਗ ਪ੍ਰੋਪਰਟੀਜ਼ ਹੈਗੇ ਫੁੱਲਾਂ ਦੀ। ਇਸ ਲਈ ਸਾਨੂੰ ਇਹਦੇ ਫੁੱਲ ਹੈਗੇ, ਇਹਨੂੰ ਪਕੌੜਿਆਂ ਦੇ ਰੂਪ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਤੇ ਇਹਦੇ ਫੁੱਲਾਂ ਦੀ ਚਾਹ ਵੀ ਪੀ ਸਕਦੇ ਹੋ। ਰੁੱਖ ਦੇ ਫੁੱਲ ਆਉਣ ਲਈ ਇਹ ਵੀ ਸਮਝਣਾ ਪੈਣਾ ਵੀ ਸੂਰਜ ਦੀ ਰੋਸ਼ਨੀ 'ਚ ਹੋਊਗਾ ਜਿੰਨਾ ਰੁੱਖ, ਉਨਾ ਫੁੱਲ ਵੱਧ ਕਰੂਗਾ ਤੇ ਉਨਾ ਹੀ ਵੱਧ ਗਰੋ ਕਰੂਗਾ। ਉਸ ਤੋਂ ਬਾਅਦ ਇੰਡੀਆ ਦੇ ਵਿੱਚ ਇਹ ਗੁਲਮੋਹਰ ਦੇ ਰੁੱਖ ਮਤਲਬ ਕਹਿੰਦਾ 1948 ਵਿੱਚ ਮੁੰਬਈ ਵਿੱਚ ਲਗਾਇਆ ਗਿਆ ਤੇ ਇਹ ਇੰਨਾ ਮਸ਼ਹੂਰ ਆ ਕਿ ਇਹਨੂੰ ਗੁਲਮੋਹਰ ਪਾਰਕ ਵੀ ਦਿੱਲੀ ਵਿੱਚ ਹੈਗਾ, ਇਹਦੇ ਨਾਂ ਤੇ ਬਣਿਆ ਹੈ ਗੁਲਮੋਹਰ ਦੇ ਰੁੱਖ।